ਪੰਜਾਬ ਦੇ ਵਿੱਚ ਦਿਨੋ ਦਿਨ ਚਾਈਨਾ ਡੋਰ ਦੇ ਘਾਤਕ ਹਮਲੇ ਵੱਧਦੇ ਜਾ ਰਹੇ ਨੇ ਤੇ ਇਹਨਾਂ ਦੇ ਪ੍ਰਤੀ ਲੋਕਾਂ ਦੇ ਵਿੱਚ ਵੀ ਗੁੱਸਾ ਵੱਧ ਰਿਹਾ ਹੈ। ਚਾਈਨਾ ਡੋਰ ਦੇ ਨਾਲ ਸਮਰਾਲਾ ਦੇ ਪਿੰਡ ਰੌਲੇ ਦੇ ਇੱਕ ਨੌਜਵਾਨ ਦੀ ਹੋਈ ਮੌਤ ਤੋਂ ਬਾਅਦ ਹੁਣ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ ਹੈ ਤੇ ਇਸ ਸੰਘਰਸ਼ ਕਮੇਟੀ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਤਾੜਨਾ ਦੇ ਦਿੱਤੀ ਗਈ ਹੈ ਕਿ ਜੇ ਕੋਈ ਸਮਰਾਲਾ ਇਲਾਕੇ ਦੇ ਵਿੱਚ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਜਨਤਕ ਤੌਰ ਤੇ ਸਾਹਮਣੇ ਲਿਆਂਦਾ ਜਾਏਗਾ ਤੇ ਨਾਲ ਹੀ ਇਸ ਕਮੇਟੀ ਵੱਲੋਂ ਪੂਰਨ ਤੌਰ ਤੇ ਪਤੰਗਬਾਜ਼ੀ ਤੇ ਪਾਬੰਦੀ ਲਗਾਉਣ ਦੀ ਗੱਲ ਵੀ ਕਹੀ ਗਈ ਹੈ।
ਘਟਨਾ ਵਾਪਰੀ ਹੈ ਪਿੰਡ ਰੋਹਲੇ ਦੀ ਨੌਜਵਾਨ ਦੀ, ਤਰਨਜੋਤ ਸਿੰਘ ਜੀ ਦੀ, ਤੇ ਉਹਨੇ ਸਮਰਾਲੇ ਹਲਕੇ ਦੇ ਸਾਰੇ ਜਿੰਨੇ ਵੀ ਇੱਥੇ ਵੀਰ ਨੇ, ਚਾਹੇ ਉਹ ਕਿਸੇ ਵੀ ਜਥੇਬੰਦੀ ਦਾ ਹੈ, ਚਾਹੇ ਉਹ ਕਿਸੇ ਜਾਤ ਬਰਾਦਰੀ ਦਾ ਹੈ, ਹਰ ਇੱਕ ਵੀਰ ਦਾ ਦਿਲ ਵਲੂੰਧਰਿਆ ਗਿਆ ਹੈ। ਤੇ ਪ੍ਰਸ਼ਾਸਨ ਨੇ ਕੱਲ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਕਿ ਗੈਰ ਕਾਨੂੰਨੀ ਪਤੰਗਬਾਜ਼ੀ ਬੰਦ ਕਰਤੀ ਤੇ ਕਾਨੂੰਨੀ ਕਿਹੜੀ ਹੈ ਜੀ, ਗੈਰ ਕਾਨੂੰਨੀ ਕਿਹੜੀ ਹੈ, ਹਜੇ ਤੱਕ ਸਾਨੂੰ ਇਸ ਚੀਜ਼ ਦਾ ਪਤਾ ਨਹੀਂ। ਅੱਜ ਦੀ ਘਟਨਾ ਜੋ ਵਾਪਰੀ ਹੈ ਪੰਜਾਬ ਐਂਡ ਸਿੰਧ ਬੈਂਕ ਦੇ ਕੋਲੇ, ਤੇ ਬੰਦੇ ਦਾ ਅੰਗੂਠਾ ਕੱਟਿਆ ਗਿਆ ਤੇ ਕੰਨ ਕੱਟਿਆ ਗਿਆ। ਉਹ ਪਿੰਡ ਸਰਵਰਪੁਰ ਦਾ ਹੈ, ਉਹਦੀ ਵੀਡੀਓ ਮੇਰੇ ਕੋਲੇ ਹੈ। SHO ਸਾਹਿਬ ਨੂੰ ਮੌਕੇ ਤੇ ਫੋਨ ਕੀਤਾ ਤੇ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਲਗਾਮ ਪਾਈ ਜਾਵੇ। ਕੱਲ ਨੂੰ ਕੋਈ ਇਹੋ ਜਿਹੀ ਘਟਨਾ, ਕਿਉਂਕਿ ਉਹ ਸਾਡਾ ਆਪਣਾ ਬੱਚਾ ਸੀ, ਸਾਡੇ ਅੰਦਰ ਦਰਦ ਹੈ, ਸਾਰੇ ਨੌਜਵਾਨਾਂ ਦੇ ਅੰਦਰ ਦਰਦ ਹੈ। ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਹੈ, ਰਮਨ ਬਡੇਰਾ, ਪਵਨ ਸੋਹਤਾ, ਗੁਰਪ੍ਰੀਤ ਉਟਾਲਾ, ਵੀਰ ਬਲਜੀਤ ਭਗੌਰੀਆ ਤੇ ਭਾਈ ਸਾਹਿਬ ਸਾਡੇ ਬੈਠੇ ਨੇ ਸਤਿਕਾਰਯੋਗ, ਇਹ ਮੌਜੂਦਾ ਸਰਕਾਰ ਵੱਲੋਂ ਵੀ ਅਸੀਂ ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੀ ਸਰਕਾਰ ਦੇ ਵਿੱਚ ਇਹ ਚੀਜ਼ ਨੂੰ ਜ਼ਰੂਰ ਉੱਚਾ ਚੱਕ ਕੇ ਇਹਨੂੰ ਬਿਲਕੁਲ ਇਹ ਪਤੰਗ ਤੇ ਡੋਰ ਬੰਦ ਹੋਣੀ ਚਾਹੀਦੀ ਹੈ ਜੀ।
ਪਿੰਡ ਰੋਹਲਿਆਂ ਤੋਂ ਇੱਕ ਮਾਸੂਮ ਬੱਚੇ ਦੀ ਚਾਈਨਾ ਡੋਰ ਨਾਲ ਜਿਹੜਾ ਗਲਾ ਕੱਟਣ ਨਾਲ ਇੱਕ ਡੈਥ ਹੋ ਗਈ। ਮੈਂ ਸਮਝਦਾ ਵਾਂ ਕਿ ਇਹ ਜਿਹੜਾ ਦੁਰਘਟਨਾ ਵਾ, ਇਹ ਪੂਰੇ ਦੇਸ਼ ਲਈ ਬਹੁਤ ਹੀ ਮੰਦਭਾਗੀ ਦੁਰਘਟਨਾ ਵਾ। ਸੋ ਸਾਨੂੰ ਤਾਂ ਬੇਨਤੀ ਕਰਨਾ ਚਾਹੀਦੀ ਆ ਪ੍ਰਸ਼ਾਸਨ ਨੂੰ। ਸਭ ਤੋਂ ਪਹਿਲਾਂ ਅਸੀਂ ਮਾਨਯੋਗ ਸਾਡੇ ਭਗਵੰਤ ਸਿੰਘ ਜੀ ਮਾਨ ਜੀ, ਸੀਐਮ ਸਾਹਿਬ ਸਾਡੇ, ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਚਾਈਨਾ ਡੋਰ ਦੀ ਆਪਾਂ ਗੱਲ ਕਰਦੇ ਆ ਵੀ ਚਾਈਨਾ ਡੋਰ ਖਤਰਨਾਕ ਆ, ਹੈ ਵੀ ਆ। ਸੋ ਸਾਡੀ ਇੱਕ ਬੇਨਤੀ ਆ, ਚਾਈਨਾ ਡੋਰ ਤਾਂ ਬੰਦ ਹੋਣੀ ਆ ਜੇ ਮੁਕੰਮਲ ਤੌਰ ਤੇ ਧਾਗਾ ਡੋਰ ਵੀ ਬੰਦ ਹੋਊਗੀ, ਉਹਦੀ ਆੜ ਦੇ ਵਿੱਚ, ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ। ਅਸੀਂ ਪ੍ਰਸ਼ਾਸਨ ਅੱਗੇ, ਸੈਂਟਰ ਗਵਰਨਮੈਂਟ ਅੱਗੇ ਇਹੀ ਬੇਨਤੀ ਕਰਨਾ ਚਾਹੁੰਦੇ ਆ, ਮੋਦੀ ਸਾਹਿਬ, ਆਪਣੇ ਦੇਸ਼ ਦੇ ਵਿੱਚ ਇਹ ਇੱਕ ਚਾਈਨਾ ਡੋਰ ਨਵਾਂ ਅੱਤਵਾਦ ਆ।
ਸੋ ਸਾਨੂੰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਚਾਈਨਾ ਡੋਰ ਦੀ ਆੜ ਦੇ ਧਾਗਾ ਡੋਰ ਦੀ ਆੜ ਦੇ ਵਿੱਚ ਚਾਈਨਾ ਡੋਰ ਵਿਕ ਰਹੀ ਆ। ਅਸੀਂ ਬੇਨਤੀ ਕਰਦੇ ਵੀ ਪੂਰਨ ਤੌਰ ਤੇ ਸਾਰੇ ਪਤੰਗਬਾਜ਼ੀ ਤੇ ਬੈਨ ਚਾਹੀਦਾ।
ਅਸੀਂ ਅੱਜ ਜਿੰਨੇ ਵੀ ਇੱਥੇ ਭਰਾ ਬੈਠੇ ਆ, ਅਸੀਂ ਸੰਕਲਪ ਲੈਂਦੇ ਆ, ਇਸ ਵਾਰ ਤਾਂ ਚਲੋ ਖਤਮ ਹੋ ਗਈ ਪਤੰਗ ਡੋਰਾਂ, ਅਗਲੀ ਵਾਰ ਅਸੀਂ ਆਪਣੇ ਸ਼ਹਿਰ 'ਚ ਇਹ ਡੋਰ ਵਿਕਣ ਨਹੀਂ ਦੇਵਾਂਗੇ। ਜੇ ਵਿਕੂਗੀ ਤੇ ਉਸ ਤੋਂ ਬਾਅਦ ਫਿਰ ਅਸੀਂ ਦੱਸਾਂਗੇ ਕਿ ਕਿਹੜਾ ਕਿੱਥੋਂ ਲੈ ਕੇ ਆਂਦਾ ਤੇ ਕਿੱਥੋਂ ਵੇਚਦਾ ਵਾ। ਅਸੀਂ ਇਹ ਬੈਠ ਕੇ ਅੱਜ ਸਾਰਿਆਂ ਨੇ ਸੰਕਲਪ ਕੀਤਾ ਕਿ ਅਗਲੀ ਵਾਰ ਪਹਿਲਾਂ ਹੀ ਇਹ ਤੇ ਸ਼ਿਕੰਜਾ ਕਸਾਂਗੇ, ਚਾਹੇ ਉਹ ਪ੍ਰਸ਼ਾਸਨ ਸਾਡੇ ਤੇ ਪਰਚੇ ਦੇ ਦੇਵੇ, ਚਾਹੇ ਜਿਨ੍ਹਾਂ ਤੇ ਮਰਜ਼ੀ ਦੇ ਦੇਵੇ, ਅਸੀਂ ਰੋਕ ਕੇ ਦਿਖਾਵਾਂਗੇ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।